ਹੈਲੋ ਬੱਚਿਓ, ਸਵਾਗਤ ਹੈ ਤੁਹਾਡੇ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੰਡਿਤ ਜਵਾਹਰ ਲਾਲ ਨਹਿਰੂ ਤੇ ਲੇਖ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪੰਡਿਤ ਜਵਾਹਰ ਲਾਲ ਨਹਿਰੂ ਜੀ ਵਧੇਰੇ ਕਰਕੇ ਚਾਚਾ ਜੀ ਦੇ ਨਾਲ ਨਾਲ ਨਾਮ ਨਾਲ ਪ੍ਰਸਿੱਧ ਸਨ। ਆਪ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਅਨੇਕ ਤਰ੍ਹਾਂ ਦੀ ਕੁਰਬਾਨੀ ਦਿੱਤੀ। ਆਪ ਦਾ ਜਨਮ ਚੌਦਾਂ ਨਵੰਬਰ ਅਠਾਰਾਂ ਸੌ ਉਣਾਨਵੇਂ ਈਸਵੀ ਨੂੰ ਉੱਤਰ ਪ੍ਰਦੇਸ਼ ਦੇ ਮਸ਼ਹੂਰ ਸ਼ਹਿਰ ਇਲਾਹਾਬਾਦ ਵਿਖੇ ਸ਼੍ਰੀਮਤੀ ਸਰੂਪ ਰਾਣੀ ਦੀ ਕੁੱਖੋਂ ਹੋਇਆ। ਆਪ ਦੇ ਪਿਤਾ ਜੀ ਪੰਡਿਤ ਮੋਤੀ ਲਾਲ ਨਹਿਰੂ ਜੀ ਆਪਣੇ ਸਮੇਂ ਦੇ ਮੰਨੇ ਪਰਮੰਨੇ ਵਕੀਲ ਸਨ। ਇਸ ਲਈ ਆਪ ਦੀ ਸਾਰੀ ਪਰਵਰਿਸ਼ ਰਾਜਿਆਂ ਵਰਗੀ ਹੋਈ। ਪੰਡਿਤ ਜੀ ਦੀ ਮੁਰਲੀ ਉਹਨਾਂ ਦੇ ਘਰ ਵਿਖੇ ਹੋਈ। ਆਪ ਨੇ ਆਪਣੀ ਸਕੂਲੀ ਪੜ੍ਹਾਈ ਲੰਡਨ ਵਿਖੇ ਪ੍ਰਾਪਤ ਕੀਤੀ। ਉੱਨੀ ਸੌ ਨੌ ਈਸਵੀ ਵਿੱਚ ਆਪ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਬੀ ਏ ਦੀ ਡਿਗਰੀ ਹਾਸਲ ਕੀਤੀ। ਉੱਨੀ ਸੌ ਬਾਰਾਂ ਈਸਵੀ ਵਿੱਚ ਆਪ ਨੇ ਸਵਦੇਸ਼ ਆ ਕੇ ਇਲਾਹਾਬਾਦ ਅੰਦਰ ਆਪਣੀ ਵਕਾਲਤ ਸ਼ੁਰੂ ਕਰ ਦਿੱਤੀ, ਜਿਸ ਕਰਕੇ ਉਹ ਇੱਕ ਸਫਲ ਵਕੀਲ ਵਜੋਂ ਪ੍ਰਸਿੱਧ ਹੋਏ। ਲੇਕਿਨ ਲੇਕਿਨ ਦੇਸ਼ ਦੇ ਪ੍ਰਤੀ ਆਪਣੀ ਖਿੱਚ ਕਰਕੇ ਹੀ ਉਹਨਾਂ ਵਕਾਲਤ ਦੇ ਪੇਸ਼ੇ ਨੂੰ ਲੱਤ ਮਾਰ ਦਿੱਤੀ ਅਤੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕਾਂਗਰਸ ਨਾਲ ਜਾ ਮਿਲੇ। ਉੱਨੀ ਸੌ ਸੋਲਾਂ ਈਸਵੀ ਵਿੱਚ ਆਪ ਦਾ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕਾਂਗਰਸ ਨਾਲ ਜਾ ਮਿਲੇ। ਉੱਨੀ ਸੌ ਸੋਲਾਂ ਈਸਵੀ ਵਿੱਚ ਆਪ ਦਾ ਵਿਆਹ ਦਿੱਲੀ ਦੀ ਸ਼੍ਰੀਮਤੀ ਕਮਲਾ ਨਾਲ ਹੋਇਆ। ਆਪ ਦੀ ਇੱਕ ਬੇਟੀ ਇੰਦਰਾ ਜੀ ਵੀ ਸੀ। ਜਦੋਂ ਉੱਨੀ ਸੌ ਵੀਹ ਈਸਵੀ ਵਿੱਚ ਗਾਂਧੀ ਜੀ ਨੇ ਨਾ ਮਿਲਵਰਤਨ ਲਹਿਰ ਚਲਾਈ ਤਾਂ ਆਪ ਨੂੰ ਆਪਣੇ ਪਿਤਾ ਮੋਤੀ ਲਾਲ ਨਹਿਰੂ ਨਾਲ ਹੀ ਕੈਦ ਹੋ ਗਈ। ਜੇਲ੍ਹ ਤੋਂ ਰਿਹਾਅ ਹੁੰਦੇ ਹੋਏ ਵੀ ਆਪ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਏ ਗਏ ਜੋਰਾਂ ਜੋਰੇ ਜੋਰੋ ਦੇ ਮੋਰਚੇ ਵਿੱਚ ਜਾ ਸ਼ਾਮਲ ਹੋਏ। ਉੱਨੀ ਸੌ ਤੇਈ ਈਸਵੀ ਵਿੱਚ ਆਪ ਕਾਂਗਰਸ ਦੇ ਜਨਰਲ ਸਕੱਤਰ ਬਣ ਗਏ। ਆਪ ਨੇ ਆਪਣਾ ਵਧੇਰਾ ਸਮਾਂ ਜੇਲ੍ਹਾਂ ਵਿੱਚ ਹੀ ਬਤੀਤ ਕੀਤਾ। ਆਖਰ ਆਪ ਦੁਆਰਾ ਕੀਤੀ ਗਈ ਜੱਦੋ ਜਹਿਦ ਨਾਲ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਈਸਵੀ ਵਿੱਚ ਦੇਸ਼ ਆਜ਼ਾਦ ਹੋ ਗਿਆ। ਆਪ ਨੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ। ਆਪ ਸਮਾਜ ਦੇ ਅਣਥੱਕ ਬੜੇ ਨਿਡਰ, ਦਲੇਰ ਦੋ ਅਣਥੱਕ ਸੇਵਕ ਸਨ।
ਆਪ ਬੰਦਿਆਂ ਨੂੰ ਵਧੇਰੇ ਕਰਕੇ ਪਿਆਰ ਕਰਦੇ ਸਨ, ਜਿਸ ਕਰਕੇ ਬੱਚੇ ਵੀ ਉਹਨਾਂ ਨੂੰ ਪਿਆਰ ਕਰਦੇ ਸਨ ਅਤੇ ਚਾਚਾ ਜੀ ਕਹਿ ਕੇ ਬੁਲਾਉਂਦੇ ਸਨ। ਆਪ ਦੇ ਜਨਮ ਦਿਨ ਨੂੰ ਪੂਰੇ ਭਾਰਤ ਵਿੱਚ ਬਾਲ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੰਤ ਸਤਾਰਾਂ ਮਈ ਉੱਨੀ ਸੌ ਚੌਂਹਠ ਈਸਵੀ ਨੂੰ ਕਾਲ ਨੇ ਆਪ ਨੂੰ ਆ ਘੇਰਿਆ। ਆਪ ਦੀ ਮੌਤ ਨੇ ਸਾਰੇ ਭਾਰਤ ਵਿੱਚ ਸੋਗ ਫੈਲਾ ਦਿੱਤਾ। ਸਾਰੇ ਸੰਸਾਰ ਵਿੱਚ ਅੰਦਰ ਆਪ ਦੀ ਮੌਤ ਦਾ ਸੋਗ ਮਨਾਇਆ ਗਿਆ। ਦੁਨੀਆ ਭਰ ਦੇ ਮੁਲਕਾਂ ਵਿੱਚ ਵੱਖ-ਵੱਖ ਨੇਤਾ ਆਪ ਨੂੰ ਸ਼ਰਧਾਂਜਲੀ ਦੇਣ ਲਈ ਭਾਰਤ ਵਿਖੇ ਆਏ। ਜਿਸ ਥਾਂ ਉੱਤੇ ਆਪ ਦਾ ਸੰਸਕਾਰ ਕੀਤਾ ਗਿਆ, ਉਹ ਥਾਂ ਅੱਜ ਵੀ ਸ਼ਾਂਤੀ ਵਨ ਦੇ ਨਾਮ ਨਾਲ ਮਸ਼ਹੂਰ ਹੈ। ਤਾਂ ਬੱਚਿਓ, ਇਹ ਸੀ ਪੰਡਿਤ ਜਵਾਹਰ ਲਾਲ ਨਹਿਰੂ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।